ਸਰਕਾਰਾਂ ਤਾਂ ਫੇਲ ਹੋ ਗਈਆਂ ਜੀ। ਸਿਸਟਮ ਸਰਕਾਰਾਂ ਦੇ ਤਾਂ ਹੈ ਨਹੀਂ, ਨਾ ਸੈਂਟਰ ਸਰਕਾਰ ਨਾ ਪੰਜਾਬ ਸਰਕਾਰ ਦਾ। ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਜੀ ਅੱਜ ਆਪਣੀ ਮਸ਼ੀਨਰੀ ਲੈ ਕੇ ਆਏ ਆ ਸਾਰੀ। ਤੇ ਅਨੰਦਪੁਰ ਸਾਹਿਬ ਵਾਲਾ ਰੋਡ, ਸਾਈਡਾਂ ਬੜੀਆਂ ਖਰਾਬ ਹੋਈਆਂ ਸੀ। ਆਹ ਦੇਖੋ ਤੁਸੀਂ ਹਾਲ, ਸਾਈਡਾਂ ਤੇ ਟੋਏ ਪਏ ਹੋਏ ਆ ਬਰਸਾਤ ਕਰਕੇ। ਤੇ ਇਹ ਹੁਣ ਦੋਨੇ ਸਾਈਡਾਂ ਲੱਗੀਆਂ ਇਹ ਸਾਫ਼ ਕਰਨ, ਜਿਹੜੀਆਂ ਘਾਟੇ ਵਾਲੀਆਂ, ਪੋਜੇਵਾਲ ਸਾਹਿਬ, ਪੋਜੇਵਾਲ ਵਾਲੀ। ਇਹ ਮੇਰੇ ਖਿਆਲ 12-15 ਕਿਲੋਮੀਟਰ ਹੈਗੇ ਆ ਇਹ ਸਾਰੇ। ਹੁਣ ਆਹ ਮਸ਼ੀਨਰੀ ਆ ਜਿਹੜੀ ਲੱਗੀ ਹੋਈ ਆ ਜੀ, ਇਹ ਸਾਰਾ ਅੱਜ ਕੰਮ ਸ਼ੁਰੂ ਹੋ ਗਿਆ। ਤੇ ਇੱਧਰ ਲੰਗਰ ਲਾਇਆ ਜੀ। ਇਹ ਹੁਣ ਰੋਡ ਵੀ ਬਾਬੇ ਬਣਾਉਣਗੇ, ਕਿਉਂਕਿ ਸਰਕਾਰਾਂ ਕੋਲ ਤਾਂ ਪੈਸੇ ਹੈ ਨਹੀਂ ਕਹਿੰਦੇ।
ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਤਿਗੁਰ ਸਾਹਿਬਾਂ ਜੀ ਵੱਲੋਂ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ ਹੋਇਆ ਕੌਮੀ ਤਿਉਹਾਰ ਹੋਲਾ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ Sri Anandpur Sahib ਜੀ ਵਿਖੇ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਹੋਲੇ ਮਹੱਲੇ ਤੇ ਸਮੁੱਚਾ ਹੀ ਖਾਲਸਾ ਪੰਥ Sri Anandpur Sahib ਵਿਖੇ ਜੁੜ ਮਿਲ ਬੈਠਦਾ ਹੈ, ਜੋੜ ਮੇਲਾ ਮਨਾਉਂਦਾ ਹੈ ਔਰ ਭਾਰੀ ਤਾਦਾਦ ਦੇ ਵਿੱਚ ਸੰਗਤਾਂ Sri Anandpur Sahib ਜੀ ਦੇ ਵਿੱਚ ਵਿਖੇ ਪਹੁੰਚਦੀਆਂ ਹਨ ਔਰ Garhshankar ਤੋਂ ਲੈ ਕਰਕੇ Sri Anandpur Sahib ਜੀ ਤੱਕ ਸੜਕ ਦਾ ਬਹੁਤ ਬੁਰਾ ਹਾਲ ਹੈ। ਸਰਕਾਰਾਂ ਨੂੰ ਕਈ ਵਾਰੀ ਚਿੱਠੀਆਂ ਰਾਹੀਂ ਵੀ ਆਖਿਆ ਗਿਆ ਹੈ ਔਰ ਮੰਤਰੀਆਂ ਦੇ ਨਾਲ ਮਿਲ ਕੇ ਵੀ ਉਹਨਾਂ ਨੂੰ ਆਖਿਆ ਗਿਆ ਹੈ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਕਿਸੇ ਨੇ ਸੜਕ ਵੱਲ ਧਿਆਨ ਨਹੀਂ ਦਿੱਤਾ। ਸਰਕਾਰਾਂ ਦੇ ਕਰਨ ਵਾਲੇ ਕੰਮ ਹੁਣ ਕਾਰ ਸੇਵਾ ਸ੍ਰੀ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਜਿਹੜੀ ਸੜਕ ਦੀ ਬਣਾਉਣ ਦੀ ਜਿਹੜੀ ਹੈ ਸੇਵਾ ਉਹ ਕੀਤੀ ਜਾ ਰਹੀ ਹੈ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਵੇਰੇ Sri Anandpur Sahib ਦੀ ਧਰਤੀ ਤੋਂ ਸੰਗਤਾਂ ਅਰਦਾਸ ਕਰਕੇ ਕਾਰ ਸੇਵਾ ਸੰਪਰਦਾਇ ਕਲਾ ਆਨੰਦਗੜ੍ਹ Sri Anandpur Sahib ਸਮੂਹ ਸੇਵਾਦਾਰ ਸ਼ਹੀਦੀ ਬਾਗ ਤੋਂ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਬਾ ਵਾਲੇ ਅਤੇ ਸਮੂਹ ਸੰਗਤਾਂ ਅਰਦਾਸ ਕਰਕੇ ਚੱਲੀਆਂ ਕਿ ਜਿਹੜਾ Sri Anandpur Sahib ਨੂੰ Garhshankar ਨੂੰ ਰਸਤਾ ਜਾ ਰਿਹਾ, ਇਹਦੀ ਹਾਲਤ ਬਹੁਤ ਖਸਤਾ ਸੀ। ਸਰਕਾਰਾਂ ਨੂੰ ਬੜੀ ਵਾਰ ਬੇਨਤੀ ਕੀਤੀ, ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਹੋਲਾ ਮਹੱਲਾ ਬਿਲਕੁਲ ਨਜ਼ਦੀਕ ਆ ਗਿਆ। ਲੱਖਾਂ ਸੰਗਤਾਂ ਤਕਰੀਬਨ ਮਾਝਾ, ਦੁਆਬਾ, ਮਾਲਵਾ ਇਸ ਰਸਤੇ ਥਾਈਂ ਜੇ ਘੱਟ ਤੋਂ ਘੱਟ ਵੀ ਮੰਨੀਏ ਤੇ 50 ਲੱਖ ਤੋਂ ਵੱਧ ਸੰਗਤ ਜਿਹੜੀ ਆ ਇੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ, ਲੰਗਰ ਲਾਉਣ ਵਾਸਤੇ ਇਸ ਰਸਤੇ ਥਾਣੀ ਲੰਘਦੀ ਹੈ ਜੀ।
ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ, ਜਿਵੇਂ ਕਿ ਪਹਿਲੀਆਂ ਸਰਕਾਰਾਂ ਸੀ, ਭਾਵੇਂ ਉਹ ਅਕਾਲੀ ਦਲ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਕਿਸੇ ਦੀ ਸਰਕਾਰ ਸੀ, ਚਾਹੇ ਅੱਜ ਭਗਵੰਤ ਮਾਨ ਦੀ ਸਰਕਾਰ ਆ। ਪਰ ਇਹ ਸਾਡਾ ਕੋਈ ਕਿਸੇ ਪਾਰਟੀ ਨੂੰ ਨੀਵਾਂ ਉੱਚਾ ਦਿਖਾਉਣ ਦੀ ਗੱਲ ਨਹੀਂ ਗੀ, ਇਹ ਖਾਲਸੇ ਕੌਮ ਦੀ ਗੱਲ ਆ, ਕਿਉਂਕਿ ਇਹ ਸਾਰੇ ਰਸਤੇ ਥਾਣੀ ਇਕੱਲਾ Sri Anandpur Sahib ਨੂੰ ਜਾਣ ਵਾਲੇ ਨਹੀਂ ਜਾਂਦੇ, ਨੈਣਾ ਦੇਵੀ ਨੂੰ ਜਾਣ ਵਾਲੇ ਵੀ ਜਾਂਦੇ ਆ, ਸ਼ਿਮਲੇ ਨੂੰ ਜਾਂਦੇ ਆ, ਬਾਬੇ ਬਾਲਨਾਥ ਦੇ ਜਾਂਦੇ ਆ। ਇਹ ਰਸਤਾ ਬਹੁਤ ਖਸਤਾ ਸੀਗਾ, ਇਸ ਕਰਕੇ ਖਸਤੀ ਸੜਕ ਨੂੰ ਬਣਾਉਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ। ਅੱਜ Sri Anandpur Sahib ਤੋਂ ਅਰਦਾਸ ਕਰਕੇ ਸਮੂਹ ਸੰਗਤਾਂ ਮਸ਼ੀਨਰੀ ਲੈ ਕੇ ਤੇ ਇਸ ਘਾਟਾਂ ਦੇ ਵਿੱਚ ਜਿੱਥੇ ਇਸ ਟਾਈਮ ਸੇਵਾ ਚਾਲੂ ਹੋ ਚੁੱਕੀ ਆ, ਆਰੰਭ ਕਰ ਦਿੱਤੀ ਗਈ ਆ। ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਨੇ ਬਹੁਤ ਸੇਵਾਵਾਂ ਕੀਤੀਆਂ। 8 ਪੁਲ ਬਣਾਏ, ਨਵੇਂ ਪੁਲ ਦੀ ਸੇਵਾ ਚੱਲ ਰਹੀ ਆ। ਸੜਕਾਂ 100 ਤੋਂ ਵੱਧ ਸਕੂਲ ਜਿਹੜੇ ਅਪਗ੍ਰੇਡ ਕੀਤੇ ਆ, ਸੈਂਕੜੇ ਗੁਰਦੁਆਰੇ ਜਿਹੜੇ ਬਣਾ ਕੇ ਕੁਝ ਸ਼੍ਰੋਮਣੀ ਕਮੇਟੀ ਨੂੰ ਸਮਰਪਿਤ ਕਰ ਦਿੱਤੇ ਆ, ਕੁਝ ਸੇਵਾਵਾਂ ਚੱਲ ਰਹੀਆਂ ਨੇ। ਮਹਾਰਾਜ ਕਿਰਪਾ ਕਰਨ, ਇਹ ਸਾਰੀ ਗੁਰੂ ਦੀ ਬਖਸ਼ਿਸ਼ ਆ, ਸੰਗਤਾਂ ਦਾ ਸਹਿਯੋਗ ਆ। ਅੱਜ ਵੀ ਅਸੀਂ ਗੁਰੂ ਮਹਾਰਾਜ ਤੇ ਆਊਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਚੱਲੇ ਸੀ। ਇਹ ਜਿਹੜੀ ਸੜਕ ਆ, ਇਹਨੂੰ ਮਹਾਰਾਜ ਕਿਰਪਾ ਕਰਨ ਛੇਤੀ ਤੋਂ ਛੇਤੀ ਠੀਕ ਕੀਤਾ ਜਾਵੇ। ਇਹ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਦੀ ਕਿਰਪਾ ਨਾਲ ਸਾਰੇ ਕਾਰਜ ਚੱਲ ਰਹੇ ਨੇ। ਮਹਾਰਾਜ ਬਖਸ਼ਿਸ਼ ਕਰਨ, ਕਿਉਂਕਿ ਗੁਰੂ ਮਹਾਰਾਜ ਦਾ ਫਰਮਾਨ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਇਹ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਜਦੋਂ ਮਹਾਰਾਜ ਦੇ ਸਮੇਂ ਇਤਿਹਾਸਕ ਸਾਡੇ ਕੋਲ ਇਤਿਹਾਸ ਤੱਥ ਮੌਜੂਦ ਨੇ ਕਿ ਮਹਾਰਾਜ ਨੇ ਕਿਹਾ ਜਦੋਂ ਦਸਵੰਧ ਦੀ ਸੇਵਾ ਕਰਨੀ, ਸਿੱਖਾਂ ਨੇ ਪੁੱਛਿਆ ਕੀ ਕਰਨਾ, ਉਹਨਾਂ ਕਿਹਾ ਜੀ ਰਸਤੇ ਬਣਾਉਣੇ, ਖੂਹ ਲਾਉਣੇ, ਬਾਗ ਲਾਉਣੇ, ਇਹ ਵੀ ਇੱਕ ਉਹਨਾਂ ਦਾ ਹਿੱਸਾ ਹੈ ਰਸਤੇ ਬਣਾਉਣ ਦਾ ਵੀ। ਸੋ ਗੁਰੂ ਕਿਰਪਾ ਕਰਨ। ਆਪ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ Sri Anandpur Sahib ਨੂੰ ਜਾਣ ਵਾਲੀਆਂ ਨੇ, ਉਹ ਇਸ ਚੱਲ ਰਹੀ ਸੇਵਾ ਦੇ ਵਿੱਚ ਯੋਗਦਾਨ ਵੀ ਪਾਉਣ ਤੇ ਆਣ ਕੇ ਦਰਸ਼ਨ ਦਿਦਾਰੇ ਕਰਨ। ਆਪ ਜੀ ਨੂੰ ਅਸੀਂ ਕੁਝ ਦਿਖਾਲ ਦਿਆਂਗੇ ਜਿਵੇਂ ਸੇਵਾ ਦਾ ਕਾਰ ਚੱਲ ਰਿਹਾ। ਮਹਾਰਾਜ ਕਿਰਪਾ ਕਰਨ, ਇਹ ਸਾਰੀ ਕਿਰਪਾ ਗੁਰੂ ਦੀ ਆ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਹੋ ਰਹੀ ਆ। ਤੇ ਮਹਾਰਾਜ ਦਾ ਨਾਮ ਜਪ ਲਈਏ ਤੇ ਨਾਮ ਜਪ ਕੇ ਆਪ ਜੀ ਨੂੰ ਮੁੜ ਕੇ ਬਾਕੀ ਕਾਰਵਾਈ ਦਿਖਾ ਦਿਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ।